ਪਟਿਆਲਾ ਦੀ ਰਜਿਸਟਰ ਇਲੈਕਟ੍ਰੋਨਿਕ মিডিਆ ਕਲੱਬ ਦੇ ਵਿੱਚ ਚੋਣਾਂ ਹੋਈਆਂ ਜਿਨ੍ਹਾਂ ਚੋਣਾਂ ਦੇ ਵਿੱਚ ਤਿੰਨ ਅਹੁਦਿਆਂ ਦੇ ਉੱਪਰ ਅਹੁਦੇਦਾਰ ਖੜੇ ਕੀਤੇ ਗਏ ਪ੍ਰਧਾਨ ਦੇ ਤੌਰ ਤੇ ਚੋਣਾਂ ਦੇ ਵਿੱਚੋਂ ਬਹੁਮਤ ਦੇ ਨਾਲ ਅਮਨਦੀਪ ਸਿੰਘ ਜੋ ਕਿ ਅਜੀਤ ਅਖਬਾਰ ਦੇ ਪੱਤਰਕਾਰ ਨੇ ਉਹਨਾਂ ਨੂੰ ਪ੍ਰਧਾਨ ਚੁਣਿਆ ਗਿਆ ਜਨਰਲ ਸਕੱਤਰ ਦੇ ਤੌਰ ਤੇ ਬਹੁਮਤ ਦੇ ਨਾਲ ਤਰਨਜੋਤ ਸਿੰਘ ਠਕਰਾਲ ਰੋਜ਼ਾਨਾ ਸਪੋਕਸਮੈਨ ਦੇ ਪੱਤਰਕਾਰ ਨੂੰ ਜਨਰਲ ਸਕੱਤਰ ਚੁਣਿਆ ਗਿਆ ਅਤੇ ਸਰਬਸੰਮਤੀ ਦੇ ਨਾਲ ਚੋਣਾਂ ਤੋਂ ਪਹਿਲਾਂ ਹੀ ਕੈਸ਼ੀਅਰ ਦੇ ਤੌਰ ਤੇ ਰਣਜੀਤ ਸਿੰਘ ਜੋ ਕਿ ਐਮ ਐਸਨ ਦੇ ਪੱਤਰਕਾਰ ਹਨ ਉਹਨਾਂ ਨੂੰ ਕੈਸ਼ੀਅਰ ਦਾ ਅਹੁਦਾ ਦਿੱਤਾ ਗਿਆ ਬਹੁਤ ਹੀ ਸਾਫ ਸੁਥਰੇ ਢੰਗ ਦੇ ਨਾਲ ਇਹ ਚੋਣਾ ਕਰਵਾਈ ਗਈ ਹੈ। ਇਹਨਾਂ ਚੋਣਾ ਦੇ ਵੀ ਤਿੰਨ অবজারভার ਜਿਨ੍ਹਾਂ ਵਿੱਚ ਦੇਖ ਰੇਖ ਵਿੱਚ ਚੋਣਾ ਹੋਈਆਂ ਜਿਨ੍ਹਾਂ ਦੇ ਵਿੱਚ ਇੱਕ ਵਕੀਲ ਦਵਿੰਦਰ ਰਾਜਪੂ ਦੂਸਰੇ ਵਕੀਲ ਦਕਸ਼ਿਤ ਅਤੇ ਸੀਨੀਅਰ ਪੱਤਰਕਾਰ ਤੇ ਪ੍ਰੋਫੈਸਰ ਆਫ ਜਰਨਲਿਜ਼ਮ ਡਾਕਟਰ ਹਰਸ਼ਿੰਦਰ ਸਿੰਘ ਵਾਲੀਆ ਮੌਜੂਦ ਰਹੇ। ਤੋ ਬਿਲਕੁਲ ਅੱਜ ਚੋਣਾਂ ਸੀਗੀਆਂ ਇਲੈਕਸ਼ਨ ਸੀਗੀ ਤੇ ਸਾਡੇ 26 ਮੈਂਬਰ ਨੇ ਜਿਨ੍ਹਾਂ ਨੇ ਇਸ ਦੇ ਵਿੱਚ ਹਿੱਸਾ ਲਿਆ ਸੀ ਜਿਸ ਦੇ ਵਿੱਚੋਂ 24 ਵੋਟਾਂ ਜਿਹੜੀਆਂ ਨੇ ਉਹ ਪਈਆਂ ਨੇ ਤੇ ਸਾਰੇ ਮੈਂਬਰਾਂ ਨੇ ਜਿਹੜਾ ਹੈਗਾ ਮੈਨੂੰ ਐਜ਼ ਅ ਪ੍ਰਧਾਨ ਚੁਣਿਆ ਤੇ ਮੈਂ ਆਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਲੱਬ ਦੀ ਬਿਹਤਰੀ ਦੇ ਲਈ ਪੱਤਰਕਾਰਤਾ ਨੂੰ ਅੱਗੇ ਲੈ ਜਾਣ ਦੇ ਲਈ ਆਪਣੇ ਪੱਤਰਕਾਰਾਂ ਦੇ ਨਾਲ ਖੜਾਂਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਚਾਹੇ ਕਲੱਬ ਦੀ ਡਿਵੈਲਪਮੈਂਟ ਹੋਏ ਜਾਂ ਆਪਣੇ ਮੈਂਬਰਾਂ ਨੂੰ ਲੈ ਕੇ ਕੋਈ ਵੀ ਕੋਈ ਸਮੱਸਿਆ ਆਉਂਦੀ ਹੈ ਤਾਂ ਮੋਢੇ ਨਾਲ ਮੋਢਾ ਜੋੜ ਕੇ ਖੜਾਂਗਾ ਤੇ ਮੈਂ ਧੰਨਵਾਦ ਕਰਦਾ ਸਭ ਤੋਂ ਪਹਿਲਾਂ ਸਾਰੇ ਮੈਂਬਰਾਂ ਦਾ ਸਾਰੇ ਭਰਾਵਾਂ ਦਾ ਪੱਤਰਕਾਰਾਂ ਦਾ ਜਿਹੜੇ ਸਾਡੇ ਕਲੱਬ ਦੇ ਮੈਂਬਰ ਨੇ ਜਿਨ੍ਹਾਂ ਨੇ ਵੋਟਾਂ ਪਾ ਕੇ ਮੈਨੂੰ ਚੁਣਿਆ ਤੇ ਮੈਂ ਇਹ ਵੀ ਕਹਿਣਾ ਚਾਹੂੰਗਾ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਮੈਨੂੰ ਵੋਟਾਂ ਪਾਈਆਂ ਮੈਨੂੰ ਜਤਾਇਆ ਤਾਂ ਉਹਨਾਂ ਦੇ ਨਾਲ ਮੈਂ ਦਿਨ ਰਾਤ ਖੜ ਕੇ ਜਿਹੜਾ ਹੈਗਾ ਕਲੱਬ ਦੀ ਬਿਹਤਰੀ ਦੇ ਲਈ ਕੰਮ ਕਰਦਾ ਰਹੂੰਗਾ ਤੇ ਉਹਨਾਂ ਨੂੰ ਕਿਸੇ ਤਰੀਕੇ ਦਾ ਕੋਈ ਮੌਕਾ ਜਿਹੜਾ ਹੈਗਾ ਉਹ ਨਹੀਂ ਮਿਲੇਗਾ ਕਿਉਂਕਿ ਅ ਰੋਜ਼ ਕੋਈ ਨਾ ਕੋਈ ਨਵੇਂ ਤਰੀਕੇ ਦੇ ਨਾਲ ਕਲੱਬ ਨੂੰ ਅੱਗੇ ਵਧਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਮੇਰੇ ਵੱਲੋਂ ਕੀਤੀ ਜਾਵੇਗੀ ਸਰਨ ਜੋਜੀ ਤੁਹਾਨੂੰ ਅੱਜ ਜਨਰਲ ਸਟਾਫ ਦੀ ਮੁਸਕੀਤ ਕਾਲਿਆ ਕੀ ਕਹਣਾ ਜੀ ਬਿਲਕੁਲ ਸਭ ਤੋਂ ਪਹਿਲਾਂ ਤਾਂ ਉਹਨਾਂ ਵੋਟਰਾਂ ਦਾ ਧੰਨਵਾਦ ਜਿਨ੍ਹਾਂ ਨੇ ਆਪਣਾ ਪਿਆਰ ਬਖਸ਼ਿਆ ਤੇ ਸਾਨੂੰ ਇੱਕ ਇੱਕ ਵੋਟ ਪਾ ਕੇ ਜਿਹੜਾ ਉਹ ਜਨਰਲ ਸਟਾਫ ਦੇ ਤੌਰ ਤੇ ਅਹੁਦੇਦਾਰੀ ਬਖਸ਼ੀ ਹੈ ਤੇ ਸਭ ਤੋਂ ਪਹਿਲਾਂ ਇਹ ਗੱਲ ਕਹਿਣੀ ਚਾਹਾਂਗਾ ਕਿ ਜਿਸ ਤਰੀਕੇ ਦੇ ਨਾਲ ਅੱਜ ਆਉਧਾ ਮਿਲਿਆ ਤਾਂ ਉਸ ਤਰੀਕੇ ਦੇ ਨਾਲ ਕਲੱਬ ਨੂੰ ਉਚਾਈਆਂ ਤੇ ਲੈ ਜਾਣ ਵਾਸਤੇ ਵੀ ਜਿਹੜੇ ਪਹਿਲ ਦੇ ਆਧਾਰ ਤੇ ਜਿਹੜੇ ਕੰਮ ਨੇ ਜਿਹੜੇ ਸਾਡੇ ਕਲੱਬ ਦੇ ਮੈਂਬਰਾਂ ਵੱਲੋਂ ਸਾਨੂੰ ਸੋਪੇ ਜਾਣਗੇ ਕਈ ਜਾਣਗੇ ਉਹਨਾਂ ਦੇ ਉੱਪਰ ਅਸੀਂ ਕੰਮ ਕਰਦੇ ਦਿਖਾਈ ਦਵਾਂਗੇ ਤੇ ਕਲੱਬ ਨੂੰ ਉਚਾਈਆਂ ਤੱਕ ਲੈ ਕੇ ਜਾਵਾਂਗੇ ਦੂਜੇ ਪਾਸੇ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਇੱਕ ਫੇਰ VOTING ਇਸ ਕਲੱਬ ਦੇ ਵਿੱਚ ਇਸ ਵਾਰ ਹੋਈ ਹੈ ਇਸ ਸਾਲ ਹਰ ਇੱਕ ਬੰਦੇ ਦੇ ਚਿਹਰੇ ਤੇ ਨੂਰ ਦਿਖ ਰਿਹਾ ਕਿਉਂਕਿ ਉਹਨੂੰ ਪਤਾ ਹੈ ਕਿ ਜਿਹੜੀ ਮੇਰੀ ਵੋਟ ਪਈ ਹੈ ਉਹ ਕੱਲੀ-ਕੱਲੀ ਵੋਟ ਦਾ ਮੁੱਲ ਪੈਂਦਾ ਹੈ ਜਿਹੜਾ ਦਿਖਾਈ ਦਿੱਤਾ ਬਹੁਤ ਹੀ ਫੇਰ ਤੇ ਕਿੰਨਾ ਸਾਡੇ ਜਿਹੜੇ ਸੀਨੀਅਰ ਮੈਂਬਰ ਸੀਗੇ ਕਲੱਬ ਦੇ ਬਲਵਿੰਦਰ ਭੱਨੀ ਜੀ ਹੋਗੇ ਬਖਸ਼ੀ ਜੀ ਹੋਗੇ ਮਨੀਤ ਜੀ ਹੋਗੇ ਮਨੋਜ ਜੀ ਹੋਗੇ ਯਾ ਜਿਹੜੇ ਹੋਰ ਸਾਡੇ ਮੈਂਬਰ ਸੀ ਉਹਨਾਂ ਨੇ ਬਹੁਤ ਕੁਲਵਿੰਦਰ ਮਹਿਲ ਜੀ ਹੋਗੇ ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ ਇਸ ਕੰਮ ਨੂੰ ਜਿਹੜਾ ਉਹ ਨਿਵੇਲੇ ਚੜਾਇਆ ਤੇ ਪੂਰੇ ਤਰੀਕੇ ਦੇ ਨਾਲ ਹਰ ਇੱਕ ਮੈਂਬਰ ਦਾ ਸਹਿਯੋਗ ਵੀ ਦੇਖਣ ਨੂੰ ਮਿਲਿਆ ਤੇ ਲੋਕਾਂ ਦੇ ਵਿੱਚ ਕੁਸ਼ਾਹ ਵੀ ਦੇਖਣ ਨੂੰ ਮਿਲਿਆ ਜਿੰਨੇ ਮੈਂਬਰ ਸੀ ਜਿਨ੍ਹਾਂ ਨੇ ਅੱਗੇ ਵੱਧ ਚੜ ਕੇ ਪਹਿਲ ਦੇ ਆਧਾਰ ਤੇ ਵੋਟਾਂ ਪਾਈਆਂ ਨੇ ਸਭ ਤੋਂ ਵੱਡੀ ਗੱਲ ਉਹਨਾਂ ਨੂੰ ਇੱਕ ਇਹ ਆਪਸ ਦੇ ਵਿੱਚ ਸੀਗਾ ਕਿ ਹਮੇਸ਼ਾਰ ਫੇਰ VOTING ਹੋਈ ਹੈ ਸਾਡੀ ਕੱਲੀ ਕੱਲੀ ਬੋਰਡ ਦਾ ਮੁੱਲ ਜਿਹੜਾ ਉਹ ਅੰਦਰੋਂ ਦਿਖਾਈ ਤਾ ਸੋਪਾ ਸਭ ਦਾ ਧੰਨਵਾਦ ਜਿਨ੍ਹਾਂ ਨੇ ਮੌਕਾ ਦਾਸ ਨੂੰ ਬਖਸ਼ਿਆ ਜੇ ਪੀਿੰਗ ਆਬਜ਼ਰਵਰ ਆ ਕੇ ਆਇਓ ਰਿਜ਼ਲਟ ਬੜੇ ਸਮਝ ਲਾਉਦੇ ਸ੍ਰੀ ਸਤਿਗੁਰ ਜੀ ਸਾਰਿਆਂ ਨੂੰ ਜੈ ਸ੍ਰੀ ਰਾਮ ਮੈਂ ਐਡਵੋਕੇਟ ਦਵਿੰਦਰ ਆਜਬੂਤ ਐਜ਼ ਅ ਆਬਜ਼ਰਵਰ ਅੱਜ ਆਇਆ ਸੀਗਾ ਪ੍ਰੈਸ ਕਲੱਬ ਦੀ ਵੋਟਿੰਗ ਬਹੁਤ ਹੀ ਵਧੀਆ ਤਰੀਕੇ ਨਾਲ ਹੋਈ ਹੈ ਸਾਰੇ ਭਰਾਵਾਂ ਨੇ ਬਹੁਤ ਵੱਧ ਚੜ੍ਹ ਕੇ ਇਸ ਵੋਟ ਦੇ ਵਿੱਚ ਹਿੱਸਾ ਲਿੱਤਾ ਜਿਸ ਦੇ ਵਿੱਚ 90% ਵੋਟ ਵਿਨਿੰਗ ਕੈਂਡੀਡੇਟ ਜਿਹੜੇ ਹੈਗੇ ਸਾਡੇ ਅਮਨਦੀਪ ਜੀ ਉਹਨਾਂ ਨੂੰ ਪਈ ਹੈ ਉਸ ਤੋਂ ਬਾਅਦ ਸਾਡੇ ਜਿਹੜੇ ਤਰਨਜੋਤ ਜੀ ਆ ਉਹ ਜਨਰਲ ਸੈਕਟਰੀ ਬਣੇ ਹੈ ਤੇ ਇਹਦੇ ਵਿੱਚ ਬਹੁਤ ਸੂਚੀ ਦੀ ਗੱਲ ਹੈ ਵੈਸੇ ਤਾਂ ਸਾਰੇ ਹੀ ਸਾਡੇ ਭਰਾ ਨੇ ਰਾਲ ਮਿਲ ਕੇ ਇਸ ਮੀਡੀਆ ਕਲੱਬ ਦੀ ਬਹੁਤ ਹੀ ਵਧੀਆ ਯੋਗਦਾਨ ਰਿਹਾ ਹੈ ਪਟਿਆਲਾ ਜਿੱਤੇ ਪੰਜਾਬ ਦੇ ਮੀਡੀਆ ਦੇ ਵਿੱਚ ਔਰ ਮੈਂ ਚਾਹੁੰਦਾ ਕਿ ਸਾਰੇ ਰਾਲ ਮਿਲ ਕੇ ਇਸ ਮੀਡੀਆ ਕਲੱਬ ਨੂੰ ਇੰਨੀ ਤਰੱਕੀ ਤੇ ਲਿਜਾਣ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਸ ਮੀਡੀਆ ਦਾ ਕਲੱਬ ਦਾ ਪੂਰੇ ਭਾਰਤ ਤੇ ਪੂਰੇ ਵਰਲਡ 'ਚ ਨਾਮ ਫੈਲੇ ਧੰਨਵਾਦ ਆਓ ਜੀ ਜਿੱਧਰੋਂ ਵੇਖਦੇ ਹੋ ਉਧਰ ਹੋ ਹੋਈਏ ਦੇਖੋ ਥੋੜਾ ਇਧਰ ਹਾਂ ਦੇਖੋ ਰਾਲ ਅਮਨਦੀਪ ਸਿੰਘ ਪ੍ਰਧਾਨ ਜਿਹੜੇ ਕਿ ਜਨਰਲ ਸਕੱਤਰ ਠਕਰਾਲ ਸਾਹਿਬ ਬਣੇ ਨੇ ਤਰਨਜੋਤ ਤੇ ਕੈਸ਼ੀਅਰ ਤਾਂ ਜਿਹੜਾ ਹੈ ਉਹ ਪਹਿਲੇ ਹੀ ਸਰਬਸੰਮਤੀ ਦਾ ਚੁਣੇ ਗਏ ਮੈਂ ਸਮਝਦਾ ਜਿਹੜੀ ਇਹ ਚੋਣ ਹੈ ਇਹ ਇੱਕ ਸੰਕੇਤ ਹੈ ਕਿ ਇਹ ਕਲੱਬ ਜਿਹੜੀ ਹੈ ਲੋਕਤੰਤਰ ਢੰਗ ਨਾਲ ਚੱਲ ਰਹੀ ਹੈ ਡੈਮੋਕ੍ਰੈਟਿਕ ਵੇ ਨਾਲ ਇਸ ਕੰਟਰੀ ਦੇ ਜਿਹੜੀ ਵੀ ਸੰਸਥਾ ਕੰਮ ਕਰਦੀ ਹੈ ਉਹ ਬਹੁਤ ਅੱਗੇ ਜਾਂਦੀ ਹੈ ਮੈਂ ਆਸ ਕਰਦਾ ਹਾਂ ਕਿ ਇਲੈਕਟ੍ਰੋਨਿਕ মিডিਆ ਦੀ ਇਹ ਕਲੱਬ ਇਸ ਆਸ ਨਾਲ ਤੇ ਇਸ ਅਰਦਾਸ ਨਾਲ ਮੈਂ ਗੱਲ ਕੀਤੀ ਹੈ ਕਿ ਇਹ ਹੋਰ ਅੱਗੇ ਜਾਏਗੀ ਨੌਜਵਾਨ ਪ੍ਰદાન ਨੌਜਵਾਨ ਜਰਨਲਿਸਟ ਕਰ ਇਹ ਜਿਹੜਾ ਅੱਜਕੱਲ ਬਹੁਤ ਚੁਣੌਤੀਆਂ ਨੇ মিডিਆ ਦੇ ਸਾਹਮਣੇ ਖਾਸ ਤੌਰ ਤੇ ਇਲੈਕਟ੍ਰੋਨਿਕ মিডিਆ ਦੇ ਸਾਹਮਣੇ ਬਹੁਤ ਪਾਸਿਵ ਪ੍ਰੈਸ਼ਰ ਨੇ ਮੈਂ ਇੰਡੀਪੈਂਡੈਂਟ ਜਰਨਲਿਸਟ ਇਨਕੁਆਇਰੀ ਕਮਿਸ਼ਨ ਦਾ ਮੈਂਬਰ ਸੈਕਟਰੀ ਹਾਂ ਮੈਨੂੰ ਪਤਾ ਹੈ ਕਿ ਮੇਰੇ ਕੋਲ ਕੇਸ ਆਉਂਦੇ ਨੇ ਤੋਂ ਇਸ ਤਰ੍ਹਾਂ ਜੇ ਜਦੋਂ ਮਾਹੌਲ ਹੋਵੇ ਇਹਨਾਂ ਕਲੱਬਾਂ ਦੀ ਬਹੁਤ ਅਹਿਮੀਅਤ ਹੁੰਦੀ ਹੈ ਕਿ ਆਪਣੇ ਆਪ ਨੂੰ ਕਿਸ ਤਰੀਕੇ ਨਾਲ ਆਜ਼ਾਦਾਂ ਤੌਰ ਤੇ ਇਹ ਵਰਕ ਕਰਨ ਉਸ ਲਈ ਕਲੱਬ ਜਿਹੜੀ ਹੈ ਉਹ ਲਗਾਤਾਰ ਕੰਮ ਕਰੇਗੀ ਔਰ ਇਹ ਥੰਮ ਜਿਹੜਾ ਹੈ ਸਹੀ ਵਿਸ਼ਾਵਲ ਜਾਏਗਾ ਇਸ ਆਸ-ਪਾਸ ਮੈਂ ਸਭ ਨੂੰ ਨਵੇਂ ਚੁਣੇ ਅਹੁਦੇਦਾਰਾਂ ਨੂੰ ਤੇ ਸਾਰੇ ਕਲੱਬ ਨੂੰ ਮੈਂ ਮੁਬਾਰਕਬਾਦ ਵੀ ਦਿੰਦਾ ਹਾਂ ਸ਼ੁਭ ਸ਼ਾਮਬਾਦ ਵੀ ਦਿੰਦਾ ਹਾਂ ਤੁਹਾਡਾ ਬਹੁਤ ਬਹੁਤ